ਬੱਚਿਆਂ ਦਾ ਸੀਗਾ ਜੀ ਅੱਜ ਲਾਸਟ ਐਗਜ਼ਾਮ ਤੇ ਨਾਲ ਆਪਣਾ ਵੀ, ਕਿਉਂਕਿ ਜਦੋਂ ਹੀ ਬੱਚੇ ਪੜ੍ਹਦੇ ਆ ਤਾਂ ਇੰਝ ਹੁੰਦਾ ਇਹਨਾਂ ਨੂੰ ਕੁਛ ਨਾ ਕੁਛ ਬਣਾ ਕੇ ਜ਼ਰੂਰ ਦਈਏ, ਕਿਉਂਕਿ ਪੜ੍ਹਦਿਆਂ ਨੂੰ ਭੁੱਖ ਲੱਗਦੀ ਹੈ। ਤੇ ਆਪਾਂ ਅੱਜ ਬਣਾਏ ਆ ਬਹੁਤ ਹੀ ਕ੍ਰਿਸਪੀ ਜਿਹੇ ਸਨੈਕਸ, ਜਿਹੜੇ ਬਹੁਤ ਹੀ ਛੇਤੀ ਤੇ ਬਹੁਤ ਸਸਤੇ ਵਿੱਚ ਤਿਆਰ ਹੋ ਜਾਂਦੇ ਆ। ਜਿਹੜਾ ਇਹਨਾਂ ਲਈ ਸਭ ਤੋਂ ਜ਼ਰੂਰੀ ਚੀਜ਼ ਸੀ, ਉਹ ਆਪਾਂ ਪਾਉਣਾ ਸੀ ਵਿੱਚ ਧਨੀਆ, ਤੇ ਉਹ ਮੇਰਾ ਦੇਖ ਕੇ ਮਨ ਖੁਸ਼ ਹੋ ਗਿਆ, ਕਿਉਂਕਿ ਇਹ ਆਪਾਂ 6-7 ਦਿਨਾਂ ਦਾ ਸਟੋਰ ਕੀਤਾ ਸੀ ਇੱਕ ਟ੍ਰਿਕ ਰਾਹੀਂ, ਤੇ ਜਿਹੜੀ ਕਿ ਕਾਮਯਾਬ ਹੋ ਗਈ। ਤੇ ਇਹਦੇ ਲਈ ਤੁਸੀਂ ਕੀ ਕਰਨਾ, ਜੇ ਤੁਸੀਂ ਇਕੱਠਾ ਧਨੀਆ ਲੈ ਕੇ ਆਓ ਤਾਂ ਇੱਕ ਕਿਸੇ ਵੀ ਕੱਚ ਦੇ ਜੱਗ ਵਗੈਰਾ 'ਚ ਪਾਣੀ ਪਾ ਕੇ ਤੇ ਅੱਧਾ ਨਿੰਬੂ ਨਿਚੋੜ ਕੇ ਵਿੱਚ ਰੱਖ ਦਿਓ, ਤੇ ਫਰਿੱਜ ਦੇ ਤੁਸੀਂ ਇਹ ਧਨੀਆ ਵਿੱਚ ਲਾ ਦਿਓ ਤੇ ਬੜਾ ਵਧੀਆ ਐਸੇ ਤਰ੍ਹਾਂ ਹੀ ਰਹੂਗਾ। ਦੇਖੋ, ਇਹਨੂੰ 5-6 ਦਿਨ ਹੋ ਗਏ ਪਏ ਨੂੰ। ਤੇ ਆਪਾਂ ਜੀ ਹੁਣ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਅੱਗੇ ਕੀ ਕੀਤਾ। ਆਪਾਂ ਲਏ ਜੀ ਉਬਲੇ ਹੋਏ ਆਲੂ ਤੇ ਉਹਨਾਂ ਨੂੰ ਮੈਸ਼ ਕਰ ਲਿਆ। ਥੋੜ੍ਹਾ ਜਿਹਾ ਲਿਆ ਆਪਾਂ ਅਦਰਕ ਲਸਣ ਤੇ ਉਹਨਾਂ ਨੂੰ ਆਪਾਂ ਬਰੀਕ ਕੁੱਟ ਲਿਆ। ਬਹੁਤ ਹੀ ਵਧੀਆ ਇਹ ਰੈਸਿਪੀ ਹੈ, ਤੇ ਜਿਹੜੀ ਧਨੀਏ ਵਾਲੀ ਤੁਹਾਨੂੰ ਗੱਲ ਕਹੀ ਹੈ ਮੈਂ, ਜ਼ਰੂਰ ਟਰਾਈ ਕਰਿਓ, ਕਿਉਂਕਿ ਧਨੀਆ ਬਹੁਤ ਮਹਿੰਗਾ ਹੈ ਬਈ, ਸੰਭਾਲ ਕੇ ਰੱਖਣਾ ਪੈਂਦਾ। ਪਹਿਲਾਂ ਹਰ ਵਾਰੀ ਸੁੱਟਣਾ ਪੈਂਦਾ ਸੀ, ਪਰ ਹੁਣ ਲਗਾਤਾਰ ਇੱਕ ਮਹੀਨਾ ਹੋ ਗਿਆ ਐਸੇ ਤਰ੍ਹਾਂ ਹੀ ਚੱਲ ਰਿਹਾ। ਤੇ ਆਪਾਂ ਲਿਆ ਜੀ ਇੱਕ ਕੜਾਹੀ ਵਿੱਚ ਥੋੜ੍ਹਾ ਜਿਹਾ ਤੇਲ, ਤੁਸੀਂ ਕੋਈ ਮਰਜ਼ੀ ਲੈ ਲਿਓ, ਉਹਦੇ ਵਿੱਚ ਭੁੰਨਿਆ ਜੀਰਾ, ਫਿਰ ਅਦਰਕ ਲਸਣ, ਥੋੜ੍ਹੀ ਜਿਹੀ ਕੱਟੀ ਹੋਈ ਹਰੀ ਮਿਰਚ ਤੇ ਆਪਾਂ ਲਈਏ ਚਿੱਲੀ ਫਲੇਕਸ। ਤੇ ਇਹ ਚੀਜ਼ਾਂ ਤੁਸੀਂ ਸਾਰੀਆਂ ਪਾ ਕੇ ਮਿਕਸ ਕਰ ਲੈਣਾ। ਥੋੜ੍ਹੀ ਜਿਹੀ ਆਪਾਂ ਪਾਵਾਂਗੇ ਜੀ ਵਿੱਚ ਪਾਣੀ, ਤਾਂ ਕਿ ਜਿਹੜੇ ਆਪਣੇ ਮਸਾਲੇ ਹੈ ਉਹ ਨਾਲ ਨਾ ਲੱਗਣ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸਾਰੇ ਮਸਾਲੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਨਮਕ, ਫਿਰ ਕਾਲੀ ਮਿਰਚ, ਥੋੜ੍ਹੀ ਜਿਹੀ ਰੰਗ ਵਾਲੀ ਮਿਰਚ, ਤੇ ਇਹਦੇ ਵਿੱਚ ਤੁਸੀਂ ਇਸ ਤੋਂ ਬਾਅਦ ਜੇ ਚਾਹੋ ਤਾਂ ਧਨੀਆ ਮਸਾਲਾ ਜਾਂ ਚਾਟ ਮਸਾਲਾ ਤੁਸੀਂ ਪਾ ਸਕਦੇ ਹੋਗੇ। ਫਿਰ ਆਪਾਂ ਇਹਦੇ ਵਿੱਚ ਪਾਈ ਹੈ ਜੀ 1 ਕੱਪ ਸੂਜੀ ਦਾ, ਤੇ ਸੂਜੀ ਤੁਸੀਂ ਜਿੰਨੀ ਕੁ ਚੀਜ਼ ਬਣਾਉਣੀ ਹੈ ਓਨੀ ਲੈ ਲਿਓ, ਬਸ 1 ਕੱਪ ਕਾਫੀ ਹੈ, ਕਿਉਂਕਿ ਇਹਦੇ ਨਾਲ ਕਾਫੀ ਬਣ ਜਾਂਦੇ ਹੈ। ਤੇ ਇਹ ਜਿਹੜੀ ਚੀਜ਼ ਆਪਾਂ ਤਿਆਰ ਕਰ ਰਹੇ ਹਾਂ ਮਟੀਰੀਅਲ, ਤੇ ਇਹ ਤੁਸੀਂ ਸਟੋਰ ਕਰਕੇ ਵੀ ਰੱਖ ਸਕਦੇ ਹੋ, ਜਦੋਂ ਤੁਹਾਨੂੰ ਜ਼ਰੂਰਤ ਹੋਵੇ ਬਾਅਦ 'ਚ ਫਰਾਈ ਕਰ ਸਕਦੇ ਹੋ। ਜੇ ਤੁਸੀਂ 1 ਕੱਪ ਸੂਜੀ ਲਿਆ ਤਾਂ ਤੁਸੀਂ 2 ਤੋਂ 2.25 ਕੱਪ ਦੇ ਪਾਣੀ ਦੇ ਇਹਦੇ ਵਿੱਚ ਪੈਣਗੇ, ਤੇ ਬਹੁਤ ਹੀ ਵਧੀਆ ਇਹ ਪੇਸਟ ਹੈ ਜਿਹੜਾ ਬਣ ਕੇ ਸਖਤ ਜਿਹਾ ਤਿਆਰ ਹੋ ਜਾਊਗਾ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ ਤੇ ਹੌਲੀ ਹੌਲੀ ਇਹਨੂੰ ਤੁਸੀਂ ਹਿਲਾਉਂਦੇ ਰਹੋ, ਤੇ ਇੱਕਦਮ ਹੀ ਜਦੋਂ ਦੇਖਿਓ ਇਹ ਸੂਜੀ ਇਹਦੇ ਵਿੱਚ ਫੁੱਲ ਜੂਗੀ, ਤੇ ਉਸ ਤੋਂ ਬਾਅਦ ਇਹਦਾ ਇੱਕ ਗਾੜ੍ਹਾ ਜਿਹਾ ਪੇਸਟ ਬਣ ਜੂ। ਪਰ ਇਹਨੂੰ ਤੁਸੀਂ 4 ਤੋਂ 5 ਮਿੰਟ ਤੱਕ ਲਗਾਤਾਰ ਪਕਾਉਣਾ ਤਾਂ ਕਿ ਸੂਜੀ ਪੱਕ ਜੇ। ਦੇਖੋ, ਕਲਰ ਵਗੈਰਾ ਚੇਂਜ ਹੋ ਗਿਆ, ਕੁਛ ਆਪਾਂ ਇਹਦੇ ਵਿੱਚ ਮਸਾਲੇ ਵੀ ਪਾਏ ਆ ਤੇ ਉਹਦੇ ਨਾਲ ਵੀ ਹੋ ਗਿਆ। ਤੇ ਪਰ ਇਹ ਬਹੁਤ ਹੀ ਵਧੀਆ, ਦੇਖੋ ਕੜਾਹੀ ਦੇ ਬਿਲਕੁਲ ਵੀ ਨਾਲ ਨਹੀਂ ਲੱਗੀ। ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਪਕਾ ਲੈਣਾ ਹੈਗਾ। ਉਸ ਤੋਂ ਬਾਅਦ ਜੀ ਆਪਾਂ ਗੈਸ ਨੂੰ ਕਰਾਂਗੇ ਬੰਦ ਤੇ ਇਹਨੂੰ ਨੀਚੇ ਉਤਾਰ ਕੇ ਥੋੜ੍ਹਾ ਜਿਹਾ ਠੰਡਾ ਕਰ ਲਾਂਗੇ, ਪਰ ਨਾਲ ਨਾਲ ਆਪਾਂ ਹਿਲਾਉਂਦੇ ਰਵਾਂਗੇ।
ਕਿਉਂਕਿ ਹਜੇ ਕੜਾਈ ਗਰਮ ਸੀ, ਇਹ ਕਿਤੇ ਵੀ ਨਾਲ ਨਹੀਂ ਲੱਗਣਾ ਚਾਹੀਦਾ। ਉਸ ਤੋਂ ਬਾਅਦ ਜੀ ਜਿਹੜਾ ਆਪਣਾ ਸੀਗਾ ਧਨੀਆ ਤੇ ਆਪਾਂ ਉਹਨੂੰ ਤੋੜ ਲਿਆ। ਤੇ ਬਿਲਕੁਲ ਮੈਨੂੰ ਅੱਜ ਬੜਾ ਵਧੀਆ ਲੱਗਿਆ ਰਸੋਈ ਵਿੱਚ, ਕਿਉਂਕਿ ਇੰਝ ਲੱਗਿਆ ਜਿਵੇਂ ਆਪਣੇ ਕੋਲੇ ਵੀ ਕੋਈ ਪੌਦਾ ਪਿਆ ਹੋਵੇ ਧਨੀਏ ਵਗੈਰਾ ਦਾ। ਤੇ ਆਪਾਂ ਜਿਹੜਾ ਇਹ ਸਾਰਾ ਮਟੀਰੀਅਲ ਸੀ ਕੱਢ ਲਿਆ ਤੇ ਦੇਖੋ ਹੱਥਾਂ ਨਾਲ ਇਹਨੇ ਬਿਲਕੁਲ ਵੀ ਆਪਣੇ ਨਹੀਂ ਲੱਗਿਆ। ਤੇ ਇੱਥੋਂ ਆਪਾਂ ਇਹ ਹਿਸਾਬ ਲਾ ਲਾਂਗੇ ਕਿ ਇਹ ਬਹੁਤ ਹੀ ਵਧੀਆ ਜਿਹੜਾ ਹੈਗਾ ਤਿਆਰ ਹੋ ਗਿਆ। ਫਿਰ ਇਹਦੇ ਵਿੱਚ ਪਾਇਆ ਜੀ ਆਪਾਂ ਢੇਰ ਸਾਰਾ ਹਰਾ ਧਨੀਆ ਤੇ ਫਿਰ ਪਾਇਆ ਉਬਲੇ ਹੋਏ ਆਲੂ। ਫਿਰ ਇਹਨੂੰ ਆਪਾਂ ਹੱਥਾਂ ਨਾਲ ਮਿਕਸ ਕਰ ਲਾਂਗੇ, ਕਿਉਂਕਿ ਇਹ ਸਪੂਨ ਨਾਲ ਚੰਗੀ ਤਰ੍ਹਾਂ ਮਿਕਸ ਨਹੀਂ ਹੋਣੇ। ਪਰ ਤੁਸੀਂ ਆਪਣੇ ਹੱਥਾਂ ਨੂੰ ਇੱਕ ਚਮਚ ਦੇਸੀ ਘਿਓ ਦਾ ਲਗਾ ਲਿਓ ਤੇ ਉਹਦੇ ਨਾਲ ਇਹਦੀ ਬਾਈਂਡਿੰਗ ਜੀ ਵੀ ਵਧੀਆ ਹੋ ਜੂਗੀ ਤੇ ਇਹ ਹੱਥਾਂ ਨਾਲ ਚਿਪਕੂਗਾ ਵੀ ਨਹੀਂ। ਤੇ ਤੁਸੀਂ ਇਹਨੂੰ ਆਟੇ ਦੀ ਤਰ੍ਹਾਂ ਗੁੰਨ ਕੇ ਤਿਆਰ ਕਰਕੇ ਇੱਕ ਸਾਈਡ ਤੇ ਲਗਾ ਦੇਣਾ ਹੈਗਾ। ਉਸ ਤੋਂ ਬਾਅਦ ਜੀ ਕੜਾਈ ਦੇ ਵਿੱਚ ਰੱਖਿਓ ਤੁਸੀਂ ਤੇਲ ਗਰਮ। ਤੇਲ ਕੋਈ ਮਰਜ਼ੀ ਹੋਵੇ, ਪਰ ਤੁਸੀਂ ਉਹਨੂੰ ਫੁੱਲ ਗਰਮ ਕਰ ਲੈਣਾ। ਉਸ ਤੋਂ ਬਾਅਦ ਇਹਦਾ ਲਵਾਂਗੇ ਜੀ ਆਪਾਂ ਇੱਕ ਪੇੜਾ ਜਿਹਾ ਤੇ ਉਸ ਨੂੰ ਆਪਾਂ ਸੈਲਫ ਤੇ ਇਸ ਤਰੀਕੇ ਨਾਲ ਲੰਬਾ ਜਿਹਾ ਬੇਲ ਲਿਆ। ਜਿਹੜੀ ਵੀ ਤੁਸੀਂ ਸ਼ੇਪ ਦੇਣੀ ਚਾਹੋ, ਤੁਸੀਂ ਉਸ ਸ਼ੇਪ ਦਾ ਇਹਨੂੰ ਬਣਾ ਲਿਓ। ਤੇ ਆਪਾਂ ਇਹਦੇ ਉੱਪਰ ਥੋੜਾ ਥੋੜਾ ਮੈਦਾ ਲਗਾਇਆ। ਉਸ ਤੋਂ ਬਾਅਦ ਇਹਨੂੰ ਆਪਾਂ ਇਸ ਤਰੀਕੇ ਨਾਲ ਬਣਾ ਕੇ ਤੇ ਇਹਨੂੰ ਆਪਾਂ ਦੋ ਸ਼ੇਪਾਂ ਦੇਵਾਂਗੇ। ਇੱਕ ਗੋਲ ਜੇ ਰਾਊਂਡ ਦੇ ਵਿੱਚ ਦੇਵਾਂਗੇ, ਇਸ ਤਰ੍ਹਾਂ ਦੇ ਸਨੈਕਸ ਬਣਾਵਾਂਗੇ ਆਪਾਂ। ਤੇ ਬਾਅਦ ਵਿੱਚ ਤੁਸੀਂ ਹੱਥਾਂ ਨਾਲ ਇਹਨੂੰ ਸੈੱਟ ਕਰ ਲਿਓ। ਤੇ ਇੱਕ ਆਪਾਂ ਇਹਨੂੰ ਸਿੱਧਾ ਹੀ ਕੱਟ ਲਾਂਗੇ ਲੰਬੀ ਜੀ ਸ਼ੇਪ ਦੇ ਵਿੱਚ, ਜਿਵੇਂ ਕੋਈ ਆਪਾਂ ਪੈਕਟਾਂ ਦੇ ਵਿੱਚ ਆਉਂਦੇ ਹੁੰਦੇ ਆ ਸਨੈਕਸ ਜੇ ਛੋਟੇ ਛੋਟੇ, ਤੇ ਉਸ ਤਰੀਕੇ ਨਾਲ ਬਣਾ ਤੇਲ ਪਰ ਇੱਥੇ ਯਾਦ ਰੱਖਿਓ ਫੁੱਲ ਗਰਮ ਹੋਵੇ, ਨਹੀਂ ਤਾਂ ਇਹ ਤੇਲ ਇਹਨਾਂ ਦੇ ਅੰਦਰ ਚਲਾ ਜਾਊਗਾ ਤੇ ਵਧੀਆ ਨਹੀਂ ਬਣਨਗੇ। ਗੈਸ ਦੀ ਫਲੇਮ ਵਿੱਚ ਵੀ ਸਲੋ ਨਾ ਕਰਿਓ। ਉਸ ਤੋਂ ਬਾਅਦ ਜੀ ਆਪਾਂ ਇਹਨੂੰ ਪਕਾ ਲਿਆ ਤੇ ਦੇਖਿਓ ਤੁਸੀਂ, ਇਹ ਬਹੁਤ ਹੀ ਜ਼ਿਆਦਾ ਵਧੀਆ ਸਨੈਕਸ ਹੈ ਜਿਹੜੇ ਉਹ ਬਣ ਕੇ ਇਹ ਤਿਆਰ ਹੁੰਦੇ ਆ। ਜਦੋਂ ਤੁਸੀਂ ਇੱਕ ਵਾਰੀ ਬੱਚਿਆਂ ਨੂੰ ਦੇਤੇ ਤੇ ਬਾਰ-ਬਾਰ ਡਿਮਾਂਡ ਕਰਨਗੇ। ਤੇ ਨਾਲੇ ਇਹਦੇ ਵਿੱਚ ਵਧੀਆ ਹੀ ਚੀਜ਼ਾਂ ਪਈਆਂ, ਆਲੂ ਹੈ, ਸੂਜੀ ਹੈ, ਹੋਰ ਆਪਾਂ ਕੋਈ ਚੀਜ਼ਾਂ ਇਹਦੇ ਵਿੱਚ ਜ਼ਿਆਦਾ ਨਹੀਂ ਪਾਈਆਂ ਗੀਆਂ। ਹਲਕਾ ਹਲਕਾ ਜਿਹਾ ਇਹਨੂੰ ਤੁਸੀਂ ਹਿਲਾਉਂਦੇ ਰਹੋ ਤੇ ਦੇਖੋ ਇਹ ਬਣ ਕੇ ਹੋ ਗਏ ਜੀ ਤਿਆਰ। ਕਲਰ ਵਗੈਰਾ ਇਹਨਾਂ ਦਾ ਕਿੰਨਾ ਸੋਹਣਾ ਆਇਆ। ਜਦੋਂ ਇਸ ਤਰ੍ਹਾਂ ਦੇ ਹੋ ਜਾਣ ਇਹ ਗੋਲਡ ਜੇ, ਤਾਂ ਤੁਸੀਂ ਇਹਨਾਂ ਨੂੰ ਬਾਹਰ ਕੱਢ ਲਿਓ। ਤੇ ਇਹਨਾਂ ਨੂੰ ਬਣਨ ਤੇ 4 ਤੋਂ 5 ਮਿੰਟ ਲੱਗ ਜਾਣਗੇ, ਕਿਉਂਕਿ ਸੂਜੀ ਨੂੰ ਪੱਕਣ ਤੇ ਅੰਦਰ ਇੰਨਾ ਕੁ ਟਾਈਮ ਲੱਗ ਜਾਂਦਾ। ਉਸ ਤੋਂ ਬਾਅਦ ਜੀ ਇਹਦੇ ਵਿੱਚ ਆਪਾਂ ਆਪਣੀ ਦੂਸਰੀ ਸ਼ੇਪ ਦੇ ਪਾਵਾਂਗੇ, ਜਿਹੜੇ ਗੋਲ ਜੇ ਰਾਊਂਡ ਦੇ ਬਣਾਏ ਸੀ, ਕਿਉਂਕਿ ਸੁਖਮ ਦੀ ਡਿਮਾਂਡ ਸੀ ਕਿ ਉਹਨੇ ਇਸ ਸ਼ੇਪ 'ਚ ਖਾਣੇ ਹੈਗੇ, ਇਸ ਲਈ ਆਪਾਂ ਇਹੀ ਤਿਆਰ ਕੀਤੇ। ਹੁਣ ਆਪਾਂ ਇਹਨੂੰ ਵੀ 4 ਤੋਂ 5 ਮਿੰਟ ਲਈ ਉਸੇ ਤਰ੍ਹਾਂ ਹੀ ਪਕਾ ਲਾਂਗੇ। ਜਦੋਂ ਹੀ ਇਹਨਾਂ ਦਾ ਕਲਰ ਵਗੈਰਾ ਚੇਂਜ ਹੋ ਜਾਊਗਾ ਤਾਂ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਪਰ ਜੇ ਬਹੁਤ ਛੇਤੀ ਵਿੱਚ ਕੁਝ ਤਿਆਰ ਕਰਨਾ ਹੋਵੇ ਤਾਂ ਤੁਸੀਂ ਇਹੀ ਕਰਿਓ। ਕਈ ਵਾਰੀ ਆਲੂ ਵਗੈਰਾ ਤਾਂ ਆਪਣੇ ਕੋਲੇ ਉਬਲੇ ਹੋਏ ਪਏ ਹੁੰਦੇ ਆ, ਤੇ ਜਿਹੜਾ ਵੀ ਆਪਣਾ ਇਹਦਾ ਮਟੀਰੀਅਲ ਬਚ ਗਿਆ, ਉਹਨੂੰ ਆਪਾਂ ਢੱਕ ਕੇ ਕਿਸੇ ਵੀ ਏਅਰ ਟਾਈਟ ਬਾਕਸ ਵਿੱਚ ਰੱਖ ਕੇ ਤੁਸੀਂ ਫਰਿੱਜ 'ਚ ਰੱਖ ਸਕਦੇ ਹੋ। ਨੈਕਸਟ ਡੇ ਤੁਸੀਂ ਫਿਰ ਫਰਾਈ ਕਰ ਲਿਓ। ਬਹੁਤ ਜ਼ਿਆਦਾ ਟੇਸਟੀ ਜਿਹੜੇ ਸਨੈਕਸ ਹੈ, ਇਹ ਬਹੁਤ ਛੇਤੀ ਵਿੱਚ ਤਿਆਰ ਹੁੰਦੇ ਆ। ਤੇ ਆਪਾਂ ਨਾਲ ਬਣਾਈ ਹੈ ਜੀ ਗ੍ਰੀਨ ਸੌਸ, ਤੇ ਬੱਚਿਆਂ ਨੂੰ ਵੀ ਦਿੱਤੀ ਤੇ ਖੁਦ ਵੀ ਖਾਧੇ। ਬਹੁਤ ਹੀ ਜ਼ਿਆਦਾ ਟੇਸਟੀ ਬਣਿਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਟਰਾਈ ਕਰਕੇ ਜ਼ਰੂਰ ਦੇਖਿਓ।